ਕਿ ਜਿਸ ਤਰੀਕੇ ਨਾਲ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨੇ ਵਕਫ ਐਕਟ ਨੂੰ ਠੁਕਰਾ ਦਿੱਤਾ ਹੈ, ਕਿਹਾ ਕਿ ਬੰਗਾਲ ਦੇ ਵਿੱਚ ਇਹ ਜਿਹੜਾ ਕਾਨੂੰਨ ਹੈਗਾ, ਕਾਲਾ ਕਾਨੂੰਨ, ਉਹ ਲਾਗੂ ਨਹੀਂ ਕੀਤਾ ਜਾਏਗਾ। ਤੁਸੀਂ ਵੀ ਅੱਜ ਇੱਥੇ ਮੰਗ ਕੀਤੀ ਹੈ ਜਾਂ ਸਿਫਾਰਿਸ਼ ਕੀਤੀ ਹੈ? ਲੀਗਲ ਤੌਰ ਤੇ ਕੀ ਪ੍ਰੋਵੀਜ਼ਨ ਹੈਗਾ ਵਕਫ ਬੋਰਡ ਦਾ? ਅਮਲੀ ਤੌਰ ਤੇ ਤੁਸੀਂ ਕਿਹਾ ਕਿ ਅਮਲੀ ਤੌਰ ਤੇ ਵੀ ਇਹਦਾ ਵਿਰੋਧ ਕੀਤਾ ਜਾਏਗਾ, ਕੀ ਵਿਰੋਧ ਕੀਤਾ ਜਾਏਗਾ?
ਲੀਗਲ ਤੌਰ 'ਤੇ ਜਦੋਂ ਵੀ ਇੱਕ ਫੈਸਲਾ ਹੋਏਗੀ, ਸਾਡੀ ਪਾਰਟੀ ਕਰੇਗੀ ਔਰ ਉਸਦੇ ਬਾਕੀ ਇੱਕ ਤਾਂ ਅਸੀਂ ਇੰਪਲੀਮੈਂਟ ਕਰਨ ਤੋਂ ਅਸੀਂ ਇੱਕ ਬੇਨਤੀ ਕਰਾਂਗੇ ਕਿ ਨਾ ਇੰਪਲੀਮੈਂਟ ਕਰਤਾ ਜਾਵੇ। ਅਗਰ ਸੁਪਰੀਮ ਕੋਰਟ 'ਚ ਵੀ ਕੋਈ ਸਾਨੂੰ ਕੋਈ ਨੁਕਤਾ ਐਸਾ ਨਜ਼ਰ ਆਊਗਾ ਕਿ ਅਸੀਂ ਉੱਥੇ ਵੀ ਜਾ ਕੇ ਦਰਵਾਜ਼ਾ ਖਟਕਾਵਾਂਗੇ।
ਬਹੁਤ ਸਾਰੀਆਂ ਜਿਹੜੀਆਂ ਇਸ ਵੇਲੇ ਵੀ ਜਾਇਦਾਦਾਂ ਹੈਗੀਆਂ ਨੇ, ਉਹ ਇਨਲੀਗਲ ਤੌਰ ਦੇ ਉੱਤੇ ਲੋਕ ਕਾਬਜ਼ ਹੈਗੇ ਨੇ, ਉਹਦੇ ਬਾਬਤ ਕੀ ਪਲਾਨ ਹੈ ਜੀ ਤੁਹਾਡਾ?
ਉਹਦੇ ਬਾਬਤ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾਏਗੀ ਕਿ ਉਹਨਾਂ ਨੂੰ ਅਸੀਂ ਵਕਫ ਬੋਰਡ ਦੀ ਪ੍ਰਾਪਰਟੀ ਦੇ ਅੰਡਰ ਲੈ ਕੇ ਆਈਏ।
ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਇੱਥੇ ਇਸ ਵਿਰੋਧ ਦਾ ਹਿੱਸਾ ਬਣੇ ਨੇ, ਕੀ ਕਹੋਗੇ? ਕਿਉਂਕਿ ਵਕਫ ਬੋਰਡ ਦੇ ਚੇਅਰਮੈਨ ਸਾਡੇ ਸਾਹਮਣੇ ਨੇ।
ਮੈਂ ਮੁਬਾਰਕਬਾਦ ਦਿੰਦਾ ਸਾਰੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਮੌਜੂਦ ਸੀ ਕਿ ਉਹਨਾਂ ਨੇ ਸਭ ਨੇ ਮਿਲ ਕੇ ਇੱਕ ਆਵਾਜ਼ ਨੂੰ ਬੁਲੰਦ ਕੀਤਾ।
ਬਹੁਤ ਸਾਰੀਆਂ ਮਸਜਿਦਾਂ ਨੇ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਥਾਵਾਂ ਹੈਗੀਆਂ ਨੇ ਜਿਨ੍ਹਾਂ ਨੂੰ ਲੋਕ ਚਾਹੁੰਦੇ ਨੇ ਕਿ ਅਸੀਂ ਲੀਗਲ ਪਲੇਟਫਾਰਮ ਤੇ ਲਿਆਈਏ ਉਹਨਾਂ, ਲੇਕਿਨ ਵਿੱਤੀ ਹਾਲਾਤ ਉਹਨਾਂ ਦੇ ਇਸ ਤਰ੍ਹਾਂ ਦੇ ਨਹੀਂ ਹੈਗੇ ਕਿ ਉਹ ਆਪਣੀ ਗੱਲ ਅਦਾਲਤ ਤੱਕ ਜਾਂ ਪ੍ਰਸ਼ਾਸਨ ਤੱਕ ਲੈ ਕੇ ਜਾ ਸਕਣ। ਉਹਨਾਂ ਵਾਸਤੇ ਕੀ ਪ੍ਰੋਵੀਜ਼ਨ ਹੈ?
ਵਾਸਤੇ ਸਾਡਾ
ਸਤਿ ਸ਼੍ਰੀ ਅਕਾਲ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਅੱਜ ਮੇਰੇ ਨਾਲ ਨੇ ਵਕਫ ਬੋਰਡ ਦੇ ਚੇਅਰਮੈਨ ਹਾਜੀ ਓਵੈਸ ਸਾਹਿਬ। ਅੱਜ ਇੱਕ ਰੋਸ ਮੁਜ਼ਾਹਰਾ ਹੈਗਾ ਜਿਹੜਾ ਸੈਂਟਰ ਦੇ ਖਿਲਾਫ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ 'ਚ ਮੁਸਲਮਾਨ ਭਾਈਚਾਰਾ ਮਲੇਰਕੋਟਲੇ ਸ਼ਹਿਰ ਦੇ ਸਰਹੰਦੀ ਗੇਟ ਚੌਂਕ ਦੇ ਵਿੱਚ ਇਕੱਠਾ ਹੋਇਆ। ਸਾਡੇ ਨਾਲ ਚੇਅਰਮੈਨ ਸਾਹਿਬ ਨੇ ਹਾਜੀ ਓਵੈਸ ਸਾਹਿਬ। ਬਹੁਤ ਬਹੁਤ ਸਵਾਗਤ ਹੈ ਓਵੈਸ ਸਾਹਿਬ ਤੁਹਾਡਾ Haqeeqat TV Punjabi.
Thank you, ਸ਼ੁਕਰੀਆ ਬਹੁਤ ਬਹੁਤ।
ਅੱਛਾ ਓਵੈਸ ਸਾਹਿਬ, ਤੁਸੀਂ ਅੱਜ ਇੱਥੇ ਗੱਲ ਕਹੀ ਹੈ ਕਿ ਬਹੁਤ ਵੱਡੀ ਗੱਲ ਕਹੀ ਹੈ ਕਿ ਜਿਸ ਤਰੀਕੇ ਨਾਲ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਨੇ ਵਕਫ ਐਕਟ ਨੂੰ ਠੁਕਰਾ ਦਿੱਤਾ ਹੈ, ਕਿਹਾ ਕਿ ਬੰਗਾਲ ਦੇ ਵਿੱਚ ਇਹ ਜਿਹੜਾ ਕਾਨੂੰਨ ਹੈਗਾ, ਕਾਲਾ ਕਾਨੂੰਨ, ਉਹ ਲਾਗੂ ਨਹੀਂ ਕੀਤਾ ਜਾਏਗਾ। ਤੁਸੀਂ ਵੀ ਅੱਜ ਇੱਥੇ ਮੰਗ ਕੀਤੀ ਹੈ ਜਾਂ ਸਿਫਾਰਿਸ਼ ਕੀਤੀ ਹੈ?
ਮੰਗ ਕੀਤੀ ਹੈ ਔਰ ਸਿਫਾਰਿਸ਼ ਵੀ ਕਰਾਂਗੇ, ਇਹਦੇ ਵਿੱਚ ਦੋਨੇ ਹੈ ਨਾ। ਔਰ ਮੈਂ ਸੀਐਮ ਸਾਹਿਬ ਨਾਲ ਸਾਡੇ ਵਕਫ ਬੋਰਡ ਦੇ ਪਲੇਟਫਾਰਮ ਤੋਂ ਸਾਰਿਆਂ ਨਾਲ ਜਾ ਕੇ ਬੇਨਤੀ ਕਰਾਂਗੇ ਕਿ ਵੈਸਟ ਬੰਗਾਲ ਦੀ ਤਰ੍ਹਾਂ ਇਹਦੇ ਵੀ ਲਾਗੂ ਨਾ ਕੀਤਾ ਜਾਵੇ।
ਅੱਛਾ, ਤੁਸੀਂ ਵੀ ਇਹਨੂੰ ਖੰਗਾਲਿਆ ਹੈਗਾ, ਕਾਫੀ ਚੀਜ਼ਾਂ ਤੁਸੀਂ ਦੇਖੀਆਂ ਹੈਗੀਆਂ ਨੇ, ਤੁਹਾਡੀ ਟੀਮ ਨੇ ਲੀਗਲੀ ਵੀ। ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰੀਕੇ ਨਾਲ ਮੁਸਲਮਾਨਾਂ ਨੂੰ ਇਸ ਐਕਟ ਦੇ ਨਾਲ ਸ਼ਿਕੰਜਾ ਕੱਸਣ ਦੀ ਜਾਂ ਦੋਇਮ ਦਰਜੇ ਦਾ ਨਾਗਰਿਕ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹਦੇ ਵਿੱਚ ਤਾਂ ਪੂਰਾ ਇੰਡੀਆ ਹੀ ਵਿਰੋਧ ਕਰ ਰਿਹਾ ਹੈ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈਗੀ ਕਿ ਇਹਦੇ ਨਾਲ ਮੁਸਲਮਾਨੀ ਦੇ ਮੁਸ਼ਕਲਾਂ ਵਧਣਗੀਆਂ ਔਰ ਜੋ ਸਹੂਲਤਾਂ ਹਨ ਉਹ ਘਟਣਗੀਆਂ। ਇਹਦੇ ਵਾਸਤੇ ਸਾਨੂੰ ਫਾਈਟ ਕਰਨੀ ਪਏਗੀ।
ਅੱਛਾ, ਲੀਗਲ ਤੌਰ ਤੇ ਕੀ ਪ੍ਰੋਵੀਜ਼ਨ ਹੈਗਾ ਵਕਫ ਬੋਰਡ ਦਾ? ਅਮਲੀ ਤੌਰ ਤੇ ਤੁਸੀਂ ਕਿਹਾ ਕਿ ਅਮਲੀ ਤੌਰ ਤੇ ਵੀ ਇਹਦਾ ਵਿਰੋਧ ਕੀਤਾ ਜਾਏਗਾ, ਕੀ ਵਿਰੋਧ ਕੀਤਾ ਜਾਏਗਾ?
ਲੀਗਲ ਤੌਰ 'ਤੇ ਜਦੋਂ ਵੀ ਇੱਕ ਫੈਸਲਾ ਹੋਏਗੀ, ਸਾਡੀ ਪਾਰਟੀ ਕਰੇਗੀ ਔਰ ਉਸਦੇ ਬਾਕੀ ਇੱਕ ਤਾਂ ਅਸੀਂ ਇੰਪਲੀਮੈਂਟ ਕਰਨ ਤੋਂ ਅਸੀਂ ਇੱਕ ਬੇਨਤੀ ਕਰਾਂਗੇ ਕਿ ਨਾ ਇੰਪਲੀਮੈਂਟ ਕਰਤਾ ਜਾਵੇ। ਅਗਰ ਸੁਪਰੀਮ ਕੋਰਟ 'ਚ ਵੀ ਕੋਈ ਸਾਨੂੰ ਕੋਈ ਨੁਕਤਾ ਐਸਾ ਨਜ਼ਰ ਆਊਗਾ ਕਿ ਅਸੀਂ ਉੱਥੇ ਵੀ ਜਾ ਕੇ ਦਰਵਾਜ਼ਾ ਖਟਕਾਵਾਂਗੇ।
ਅੱਛਾ, ਬਹੁਤ ਸਾਰੀਆਂ ਜਿਹੜੀਆਂ ਇਸ ਵੇਲੇ ਵੀ ਜਾਇਦਾਦਾਂ ਹੈਗੀਆਂ ਨੇ, ਉਹ ਇਨਲੀਗਲ ਤੌਰ ਦੇ ਉੱਤੇ ਲੋਕ ਕਾਬਜ਼ ਹੈਗੇ ਨੇ, ਉਹਦੇ ਬਾਬਤ ਕੀ ਪਲਾਨ ਹੈ ਜੀ ਤੁਹਾਡਾ?
ਉਹਦੇ ਬਾਬਤ ਵੀ ਇਹੀ ਹੈ ਕਿ ਉਹਨਾਂ ਨੂੰ ਅਸੀਂ ਨੋਟਿਸ ਭੇਜਾਂਗੇ ਅਦਾਲਤ ਦੀ ਤਰਫ ਤੋਂ ਔਰ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾਏਗੀ ਕਿ ਉਹਨਾਂ ਨੂੰ ਅਸੀਂ ਵਕਫ ਬੋਰਡ ਦੀ ਪ੍ਰਾਪਰਟੀ ਦੇ ਅੰਡਰ ਲੈ ਕੇ ਆਈਏ।
ਅੱਛਾ, ਅੱਜ ਵੱਡੀ ਗਿਣਤੀ ਦੇ ਵਿੱਚ ਹਰ ਇੱਕ ਨੇ ਆਪਣੀ ਜ਼ਾਤ ਤੋਂ ਉੱਪਰ ਉੱਠ ਕੇ, ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਇੱਥੇ ਇਸ ਵਿਰੋਧ ਦਾ ਹਿੱਸਾ ਬਣੇ ਨੇ, ਕੀ ਕਹੋਗੇ? ਕਿਉਂਕਿ ਵਕਫ ਬੋਰਡ ਦੇ ਚੇਅਰਮੈਨ ਸਾਡੇ ਸਾਹਮਣੇ ਨੇ।
ਦੇਖੋ, ਇਹ ਤਾਂ ਦੇਖੋ ਦੀਨ ਸਭ ਦਾ ਇੱਕ ਹੈ, ਹੈ ਨਾ? ਇਸਲਾਮ ਸਾਡਾ ਮਜ਼ਹਬ ਹੈ, ਉਹੀ ਸਾਡਾ ਦੀਨ ਹੈ। ਸਾਡੇ ਮਾਲਕ ਨੇ ਵੀ ਇਹੀ ਕਿਹਾ ਕਿ ਮੈਂ ਆਪਣੇ ਦੀਨ ਦੇ ਵਿੱਚ ਕੋਈ ਵੀ ਕਮੀ ਬੇਸ਼ੀ ਬਰਦਾਸ਼ਤ ਨਹੀਂ ਕਰੂੰਗਾ। ਜਿੱਥੇ ਵੀ ਸਾਡੇ ਦੀਨ ਦਾ ਮਾਮਲਾ ਆਏਗਾ, ਖਾਸ ਤੌਰ ਉਹਦੇ ਪਰ, ਔਰ ਇਸ ਦੀਨ ਨੂੰ ਅਗਰ ਕੋਈ ਵੀ ਬੰਦਾ ਕਿਸੇ ਵੀ ਐਂਗਲ ਤੋਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਹਦਾ ਵਿਰੋਧ ਤਾਂ ਹੋਏਗਾ ਹੀ। ਮੈਂ ਮੁਬਾਰਕਬਾਦ ਦਿੰਦਾ ਸਾਰੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਮੌਜੂਦ ਸੀ ਕਿ ਉਹਨਾਂ ਨੇ ਸਭ ਨੇ ਮਿਲ ਕੇ ਇੱਕ ਆਵਾਜ਼ ਨੂੰ ਬੁਲੰਦ ਕੀਤਾ।
ਅੱਛਾ, ਵੈਸਾ ਵੀ ਇੱਕ ਹੋਰ ਬਹੁਤ ਵੱਡਾ ਮਾਮਲਾ ਹੈਗਾ, ਕਿਉਂਕਿ ਅੱਜ ਵਕਫ ਐਕਟ ਦੀ ਗੱਲ ਕੀਤੀ ਜਾ ਰਹੀ ਹੈ, ਬਹੁਤ ਸਾਰੀਆਂ ਮਸਜਿਦਾਂ ਨੇ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਥਾਵਾਂ ਹੈਗੀਆਂ ਨੇ ਜਿਨ੍ਹਾਂ ਨੂੰ ਲੋਕ ਚਾਹੁੰਦੇ ਨੇ ਕਿ ਅਸੀਂ ਲੀਗਲ ਪਲੇਟਫਾਰਮ ਤੇ ਲੈ ਆਈਏ ਉਹਨਾਂ, ਲੇਕਿਨ ਵਿੱਤੀ ਹਾਲਾਤ ਉਹਨਾਂ ਦੇ ਇਸ ਤਰ੍ਹਾਂ ਦੇ ਨਹੀਂ ਹੈਗੇ ਕਿ ਉਹ ਆਪਣੀ ਗੱਲ ਅਦਾਲਤ ਤੱਕ ਜਾਂ ਪ੍ਰਸ਼ਾਸਨ ਤੱਕ ਲੈ ਕੇ ਜਾ ਸਕਣ। ਉਹਨਾਂ ਵਾਸਤੇ ਕੀ ਪ੍ਰੋਵੀਜ਼ਨ ਹੈ?
ਵਾਸਤੇ ਸਾਡਾ ਵਕਫ ਬੋਰਡ ਪੂਰੀ ਪੁਰਜ਼ੋਰ ਉਹਨਾਂ ਦੀ ਮਦਦ ਕਰੇਗਾ।
ਜੀ, Thank you.
ਹਾਂਜੀ, please, thank you.
ਸੋ ਇਹ ਸਨ ਵਕਫ ਬੋਰਡ ਦੇ ਚੇਅਰਮੈਨ ਹਾਜੀ ਓਵੈਸੀ, ਜਿਨ੍ਹਾਂ ਨੇ ਕਿਹਾ ਕਿ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਕਫ ਬੋਰਡ ਦੇ ਵੱਲੋਂ ਵੀ ਇਹ ਜਿਹੜੀ ਸਿਫਾਰਿਸ਼ ਵੀ ਹੈ ਔਰ ਮੰਗ ਵੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕੀਤੀ ਜਾਏਗੀ ਕਿ ਜਿਸ ਤਰੀਕੇ ਨਾਲ ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੀ ਸਰਕਾਰ ਨੇ ਵਕਫ ਅਮੈਂਡਮੈਂਟ ਬਿੱਲ ਨੂੰ ਠੁਕਰਾ ਦਿੱਤਾ ਹੈ, ਉਹ ਪੰਜਾਬ ਦੇ ਵਿੱਚ ਵੀ ਇਹ ਕਾਲਾ ਕਾਨੂੰਨ ਲਾਗੂ ਨਾ ਕਰਨ ਬਾਬਤ ਜਿਹੜੀ ਮੰਗ ਹੈਗੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਰਨਗੇ। Kasif Farooqi, Haqeeqat TV Punjabi, Malerkotla.